ਨੇ ਅਸੀਂ ਮੋਢਿਆਂ ਤੇ ਹਥਿਆਰ ਰੱਖ ਲੈਣੇ ਆ ਆਪਦੇ ਬੱਚੇ ਬਚਾਉਣ ਲਈ। ਇਹ ਮੇਰੀ ਸੈਂਟਰ ਸਰਕਾਰ ਨੂੰ ਵੀ ਆ ਤੇ ਪੰਜਾਬ ਸਰਕਾਰ ਨੂੰ ਵੀ ਆ। ਮੈਂ ਆਪਦੇ ਬੰਦੇ ਨਾਲ ਇਕੱਠੇ ਕਰਕੇ ਹਥਿਆਰ ਚੁੱਕ ਕੇ ਅਸੀਂ ਇਹਨਾਂ ਬੰਦਿਆਂ ਦੇ ਬਰਖਲਾਫ ਹੋ ਜਾਣਾ ਜੇ, ਤੇ ਚਾਹੇ ਸਰਕਾਰ ਇਸ ਕੰਮ ਤੇ ਆਪਦੀ ਠੱਲ ਪਾ ਲਵੇ, ਮੁੜ ਕੇ ਨਾ ਆਖੇ ਵੀ ਇਹ ਅੱਤਵਾਦੀ ਪੈਦਾ ਹੁੰਦੇ ਆ ਸਰਕਾਰ। ਯਾਰ ਮੈਂ ਗੱਲ ਸਿੱਧੀ ਹੁਣ ਕਰ ਦੇਣੀ ਅੱਜ।
ਮਾਪਿਆਂ ਦਾ ਇਕੱਲਾ ਪੁੱਤ ਸੀ?
ਵੱਜ ਕੇ ਮੈਂ ਇਹ ਸਰਕਾਰ ਨੂੰ, ਦੋਵਾਂ ਸਰਕਾਰਾਂ ਨੂੰ, ਚਾਹੇ ਤੇ ਇਹਨਾਂ ਕੰਮਾਂ ਤੇ ਠੱਲ ਪਾ ਦਿਓ ਤੇ ਚਾਹੇ ਅਸੀਂ ਆਮ ਇਨਸਾਨਾਂ ਨੇ ਹਥਿਆਰ ਚੁੱਕ ਲੈਣੇ ਜੇ, ਮੁੜ ਕੇ ਨਾ ਆਖਿਆ ਜੇ ਅੱਤਵਾਦੀ ਪੈਦਾ ਹੋਣ ਡਏ ਆ।
ਮਾਪਿਆਂ ਦੇ ਇੱਕੋ ਇੱਕ ਪੁੱਤ ਸੀ?
ਹਾਂਜੀ, ਇੱਕੋ ਇੱਕ ਪੁੱਤ ਸੀਗਾ।
ਵਿਆਹਿਆ ਹੋਇਆ?
ਭੈਣਾਂ ਦਾ ਇਕੱਲਾ ਭਰਾ ਸੀ।
ਨਾਂ ਕੀ ਬੱਚੇ ਦਾ?
ਛੋਟੇ।
ਮਨਦੀਪ ਸਿੰਘ।
ਮਨਦੀਪ ਸਿੰਘ। ਉਮਰ ਕਿੰਨੀ ਕੁ ਸੀ?
ਉਮਰ ਕਿੰਨੀ ਕੁ, ਉਮਰ ਤੇ ਸਾਰੀ ਅਜੇ 25, 26, 26, 27 ਸਾਲ ਕੋ 28 ਸਾਲ ਹੋਊਗਾ।
ਠੀਕ ਹੈ ਜੀ।
ਵਿਆਹਿਆ ਹੋਇਆ ਸੀਗਾ ਜੀ?
ਵਿਆਹਿਆ, ਬੱਚੇ ਦੋ ਛੋਟੇ ਛੋਟੇ ਭੂਰਾ ਭੂਰਾ ਜਿਹੇ ਨੇ।
ਬੱਚਿਆਂ ਦੀ ਕੀ ਉਮਰ ਆ ਜੀ?
ਬੱਚਿਆਂ ਦੀ ਗੁੱਡੀਆ 8-10 ਸਾਲਾਂ ਦੀ ਗੁੱਡੀਆ, 6-7 ਸਾਲਾਂ ਦਾ ਬੇਟਾ ਵਾ।
ਕੋਈ ਪੁਲਿਸ ਨੂੰ ਇਤਲਾਹ ਵਗੈਰਾ ਨਹੀਂ ਕੀਤੀ, ਕੀ ਕਾਰਨ ਕੀ ਸੀਗਾ ਜੀ?
ਪੁਲਿਸ ਨੂੰ ਇਤਲਾਹ ਕਰਕੇ ਅਸੀਂ ਕੀ ਕਰਦੇ ਜੀ? ਪੁਲਿਸ ਨੂੰ ਵੀ ਪਤਾ ਵਾ, ਸਰਕਾਰ ਨੂੰ ਪਤਾ, ਹਰ ਬੰਦੇ ਨੂੰ ਪਤਾ। ਮੈਂ ਇੱਕ ਅਨਪੜ੍ਹ ਬੰਦਾ ਯਾਰ ਪਿੰਡ 'ਚ, ਮੈਨੂੰ ਪਤਾ ਵੀ ਫਲਾਣੇ ਬੰਦੇ ਵੇਚਣ ਡਏ, ਕਿ ਉਹ ਸਰਕਾਰ ਨੂੰ ਨਹੀਂ ਪਤਾ? ਹਰ ਇੱਕ ਨੂੰ ਪਤਾ ਵੀ ਸੈਂਟਰ ਤੋਂ ਲੈ ਕੇ ਸੀਬੀਆਈ ਆ, ਹੋਰ ਕਈ ਕਿੰਨੀਆਂ ਏਜੰਸੀਆਂ ਭੈਣਾਂ ਫਿਰਦੀਆਂ ਵਾ, ਉਹਨਾਂ ਹੋਰ ਕੰਮਾਂ ਲਈ ਤੇ ਫਿਰਦੀਆਂ, ਇਹ ਕੰਮ ਦਾ ਨਹੀਂ ਉਹਨਾਂ ਨੂੰ ਪਤਾ। ਹਾਂ।
ਪੁਲਿਸ ਹੋਰ ਕੰਮਾਂ ਤਾਂ ਬਹੁਤ ਕਰੀ ਜਾਂਦੀ, ਲੇਕਿਨ ਜਿਹੜਾ ਨਸ਼ਾ
ਪਰ ਮੈਂ ਸਰਕਾਰ ਨੂੰ ਦੁਬਾਰੇ, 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 ਪੰਜਾਬ ਸਰਕਾਰ, ਇਹ ਮੇਰੀ ਪਾਉਣੀ ਜੇ ਵੀਡੀਓ ਸੈਂਟਰ ਸਰਕਾਰ ਨੂੰ ਵੀ, ਚਾਹੇ ਤੇ ਇਹ ਕੰਮ ਇੱਕ ਜਾਣੀ ਲੁੱਟਾਂ ਖੋਹਾਂ, ਇਹ ਕੰਮ ਸਾਰੇ ਜਿਹੜੇ ਇਹਨਾਂ ਨੂੰ ਬੰਦ ਕਰਾ ਲਓ, ਤੇ ਚਾਹੇ ਅਸੀਂ ਆਮ ਇਨਸਾਨ ਨੇ ਹਥਿਆਰ ਚੁੱਕ ਲੈਣੇ ਜੇ, ਅਸੀਂ ਨਹੀਂ ਜੇ ਰੁਕਣਾ। ਮੁੜ ਕੇ ਨਾ ਆਖਿਆ ਜੇ ਵੀ ਇਹ ਅੱਤਵਾਦੀ ਪੈਦਾ ਹੁੰਦੇ ਆ।